8 ਮਰਲਿਆਂ 'ਚ ਘਰ ਬਣਿਆ ਹੋਇਆ ਸੀ ਤੇ ਡਿਮਾਂਡ ਮਾਲਕ ਵੱਲੋਂ 11.5 ਲੱਖ ਰੁਪਏ ਕੀਤੀ ਗਈ ਹੈ ਜੀ। ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਹੋਰ ਵੀ ਕਰ ਲਾਂਗੇ ਤੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਤੁਹਾਡੇ ਕੋਲੇ ਵੀ ਜੇ ਘਰ ਹੈ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਬਾਕੀ ਮੈਂ ਪੂਰੀ ਉਮੀਦ ਕਰੂੰਗਾ ਜੀ ਤੁਹਾਨੂੰ ਘਰ ਸਾਰਿਆਂ ਨੂੰ ਪਸੰਦ ਆਵੇ। ਤੇ ਹੁਣ ਇੱਕ ਵਾਰੀ ਵੀਡੀਓ ਦੇਖੋ ਜੀ ਸਾਰੀ ਦੀ ਸਾਰੀ। ਸਾਰੀ ਆਪਾਂ ਗੱਲਬਾਤ ਕਰਦੇ ਚੱਲਦੇ ਹਾਂ ਜੀ ਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਟਪਾ ਟਪਾ ਕੇ ਨਾ ਦੇਖਿਓ ਜੀ, ਕਿਉਂਕਿ ਟਪਾ ਟਪਾ ਕੇ ਵੀਡੀਓ ਜਦੋਂ ਦੇਖੋਗੇ ਤਾਂ ਜਾਣਕਾਰੀ ਅੱਗੇ ਪਿੱਛੇ ਹੋ ਜਾਊਗੀ, ਫਿਰ ਤੁਸੀਂ ਕਮੈਂਟ ਕਰਕੇ ਕਹੋਗੇ ਵੀ ਇਹ ਜਾਣਕਾਰੀ ਦੱਸੀ ਨਹੀਂ ਹੋਈ। ਵੀਡੀਓ 'ਚ ਸਾਰਾ ਕੁਝ ਆਪਾਂ ਦੱਸਦੇ ਹਾਂ। ਘਰ ਪੂਰਾ ਵਧੀਆ ਬਣਿਆ ਹੋਇਆ ਸੀ। ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਕਰਦੇ ਹਾਂ ਜੀ, ਇੱਕ ਪਾਸੇ ਤਾਂ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲ ਜੂਗਾ ਜੀ ਤੇ ਵਧੀਆ ਗੱਲਬਾਤ ਹੈ ਜੀ। ਸਮਰਸੀਬਲ ਮੋਟਰ ਵਗੈਰਾ ਲੱਗੀ ਹੋਈ ਆ, ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੈ। ਜਿੰਨਾ ਬੈੱਡ ਹੈਗਾ ਸਾਰਾ ਆਪਾਂ ਨੂੰ ਪੱਕਾ ਮਿਲੂਗਾ ਤੇ ਕਮਰੇ ਵਧੀਆ ਬਣੇ ਹੋਏ ਨੇ ਜੀ। ਬਾਕੀ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ, 8 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ। ਸਭ ਤੋਂ ਪਹਿਲਾਂ ਤਾਂ ਜਿਹੜਾ ਬਾਹਰਲੀ ਸਾਈਡ ਇੱਕ ਕਮਰਾ ਬਣਿਆ ਹੋਇਆ, ਇਹ ਤੁਸੀਂ ਦੇਖੋ ਜੀ, ਵਧੀਆ ਕਮਰਾ ਜੀ ਇਹ ਤੇ ਖੁੱਲ੍ਹਾ ਡੁੱਲਾ ਕਮਰਾ ਹੈਗਾ। ਰੰਗ ਰੋਗਨ ਦਾ ਕੰਮ ਹੋਇਆ ਤਾਂ ਹੈ ਜੀ, ਪਰ ਥੱਲੇ ਥੱਲੇ ਤੋਂ ਥੋੜਾ ਬਹੁਤਾ ਖਰਾਬ ਹੋਇਆ ਪਿਆ। ਜੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਫਰਸ਼ ਆਪਾਂ ਨੂੰ ਪੂਰਾ ਵਧੀਆ ਮਿਲੂਗਾ, ਸੀਮੈਂਟਡ ਫਰਸ਼ ਹੈਗਾ, ਜੋੜੀਆਂ ਦਾ ਕੰਮ ਵਧੀਆ ਹੋਇਆ ਸੀ। ਬਾਕੀ ਘਰ ਵਧੀਆ ਸੀ। 8 ਮਰਲੇ ਥਾਂ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ ਤੇ 11.5 ਲੱਖ ਰੁਪਇਆ ਇੱਕ ਵਾਰੀ ਮਾਲਕ ਨੇ ਕਿਹਾ ਹੈਗਾ ਮੌਕੇ ਤੇ ਰੇਟ ਕੀਤਾ ਜਾਊਗਾ। ਇਸ ਤੋਂ ਵਧੀਆ ਤੁਹਾਨੂੰ ਘਰ ਨਹੀਂ ਮਿਲਣਾ ਸੀ, ਇੰਨੇ ਕੁ ਰੇਟ 'ਚ ਅਜਿਹਾ ਘਰ ਮਿਲਣਾ ਮੁਸ਼ਕਿਲ ਹੈ ਸੀ। ਸਾਰਾ ਕੁਝ ਵਧੀਆ ਬਣਿਆ ਹੋਇਆ ਸੀ। ਉੱਪਰ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਸਾਰੀ ਛੱਤ ਆਪਾਂ ਨੂੰ ਪੱਕੀ ਮਿਲੂਗੀ। ਉੱਪਰ ਜਾ ਕੇ ਤੁਹਾਨੂੰ ਆਸੇ-ਪਾਸੇ ਦਾ ਮਾਹੌਲ ਦਿਖਾ ਦਿੰਦੇ ਹਾਂ। ਆਸੇ-ਪਾਸੇ ਦੀ ਜਿਹੜੀ ਲੋਕੇਸ਼ਨ ਹੈ, ਆਸੇ-ਪਾਸੇ ਦੇ ਘਰ ਹੈ ਸੀ, ਆਸੇ-ਪਾਸੇ ਦਾ ਮਾਹੌਲ ਹੈ, ਤੁਸੀਂ ਆਪ ਹੀ ਵੀਡੀਓ 'ਚ ਦੇਖ ਲਿਓ ਜੀ। ਕੋਈ ਕੰਮ ਹੋਣ ਵਾਲਾ ਨਹੀਂ ਹੈਗਾ ਜੀ। ਬਾਕੀ ਤੁਸੀਂ ਜਾ ਕੇ ਜਦੋਂ ਘਰ ਨੂੰ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਘਰ ਪਸੰਦ ਆ ਜਾਊਗਾ ਜੀ। ਰੇਟ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਿਆ ਹੋਊਗਾ ਜੀ। ਜੇ ਤੁਹਾਨੂੰ ਰੇਟ ਪਸੰਦ ਆਇਆ, 11.5 ਲੱਖ ਰੁਪਇਆ ਰੇਟ ਘਰ ਨੂੰ ਦੇ ਕੇ ਤੁਹਾਨੂੰ ਠੀਕ ਲੱਗਿਆ ਸੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੁਹਾਨੂੰ ਪਸੰਦ ਆ ਗਿਆ ਹੋਊਗਾ ਜੀ ਮੈਂ ਉਮੀਦ ਕਰਦਾ, ਤੇ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਪੂਰੀ ਦੀ ਪੂਰੀ ਆਪਾਂ ਗੱਲਬਾਤ ਸਾਰੀ ਕਰਦੇ ਚੱਲਦੇ ਹਾਂ। ਬਾਕੀ ਵਿਹੜਾ ਤੁਸੀਂ ਦੇਖ ਲਓ ਜੀ, ਸਾਰਾ ਆਪਾਂ ਨੂੰ ਵਧੀਆ ਤੇ ਪੱਕਾ ਤੇ ਖੁੱਲਾ ਡੁੱਲਾ ਦੇਖਣ ਨੂੰ ਮਿਲੂਗਾ ਜੀ। ਬਾਹਰਲੀ ਸਾਈਡ ਆਪਾਂ ਨੂੰ ਇੱਕ ਕੱਚੀ ਰਸੋਈ ਵੀ ਦੇਖਣ ਨੂੰ ਮਿਲ ਜੂਗੀ ਤੇ ਇੱਕ ਮੇਨ ਰਸੋਈ ਵੀ ਦੇਖਣ ਨੂੰ ਮਿਲ ਜੂਗੀ ਤੇ ਇੱਕ ਪਾਸੇ ਇੱਕ ਪੂਜਾ ਰੂਮ ਵੀ ਬਣਿਆ ਹੋਇਆ, ਤੁਹਾਨੂੰ ਵੀਡੀਓ 'ਚ ਆਪਾਂ ਦਿਖਾ ਵੀ ਰਹੇ ਹਾਂ ਜੀ। ਟੋਟਲ ਟਾਈਲਾਂ ਦਾ ਕੰਮ ਵਧੀਆ, ਫਰਸ਼ ਦਾ ਕੰਮ ਵਧੀਆ, ਕੰਮ ਲਾਈਟਿੰਗ ਦਾ, ਹਰ ਇੱਕ ਕੰਮ ਵਧੀਆ ਹੋਏਗਾ। ਬਾਕੀ ਤੁਹਾਨੂੰ ਕੱਚੀ ਰਸੋਈ ਤੇ ਮੇਨ ਰਸੋਈ ਦੋਨੇ ਚੀਜ਼ਾਂ ਦੀ ਵੀਡੀਓ ਦਿਖਾ ਦਿੰਦੇ ਹਾਂ ਅਸੀਂ। ਇਹ ਤਾਂ ਆ ਗਈ ਪੱਕੀ ਰਸੋਈ ਤੇ ਇਹਦੇ ਸਾਹਮਣੇ ਬਿਲਕੁਲ ਜਿਹੜੀ ਪਿੰਡਾਂ ਦੇ ਵਿੱਚ ਕੱਚੀ ਰਸੋਈ ਹੁੰਦੀ ਹੈ ਸੀ, ਉਹ ਵੀ ਬਣੀ ਹੋਈ ਆ। ਬਾਕੀ ਵਿਹੜਾ ਤੁਸੀਂ ਦੇਖ ਲਓ ਜੀ, ਵਧੀਆ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਤੁਸੀਂ ਜੇ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਘਰ ਜਦੋਂ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ ਜੀ। ਬਾਕੀ ਰੇਟ ਤੇ ਗੱਲਬਾਤ ਸਾਰੀ ਆਪਾਂ ਕਰ ਹੀ ਰਹੇ ਹਾਂ ਜੀ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਜੇ ਆਪਾਂ ਇਸ ਘਰ ਦੀ ਗੱਲ ਕਰੀਏ ਤਾਂ 11.5 ਲੱਖ ਰੁਪਇਆ ਡਿਮਾਂਡ ਇਸ ਘਰ ਦੀ ਪਹੁੰਚੀ ਆਪਣੇ ਕੋਲੇ। ਤੇ ਮਾਲਕ ਦਾ ਜਿਹੜਾ ਇਹ ਘਰ ਹੈਗਾ, ਤੁਹਾਨੂੰ ਪਿੰਡ ਵੀ ਦੱਸ ਦਿੰਦੇ ਅਸੀਂ, ਸ਼ਹਿਰ ਵੀ ਦੱਸ ਦੇਣਾ ਤੇ ਜ਼ਿਲ੍ਹਾ ਵੀ। ਪਿੰਡ ਇਹਨਾਂ ਦਾ ਮਾਣੂਕੇ ਗਿੱਲ ਹੈ ਜੀ। ਮਾਣੂਕੇ ਗਿੱਲ ਇਹਨਾਂ ਦਾ ਖਾਸ ਪਿੰਡ ਹੈਗਾ, ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ। ਸ਼ਹਿਰ ਇਹਨਾਂ ਨੂੰ ਬਾਘਾ ਪੁਰਾਣਾ ਲੱਗਦਾ ਜੀ। ਜੇ ਆਪਾਂ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮਾਲਕ ਨੂੰ ਲੱਗਦਾ ਜੀ ਮੋਗਾ। ਤੇ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ ਤੇ ਗੱਲਬਾਤ ਆਪਾਂ ਸਾਰੀ ਕਰ ਹੀ ਰਹੇ ਹਾਂ। 8 ਮਰਲੇ ਕੋਈ ਥਾਂ ਥੋੜੀ ਤਾਂ ਹੁੰਦੀ ਨਹੀਂ ਜੀ, 8 ਮਰਲੇ ਥਾਂ ਜਿਹੜੀ ਹੁੰਦੀ ਆ ਵਾਹਵਾ ਹੋ ਜਾਂਦੀ ਆ। ਬਾਕੀ ਤੁਸੀਂ ਦੇਖ ਹੀ ਲਈ ਸੀ। ਤੇ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ, ਬਾਥਰੂਮ ਦੀ, ਕਮਰਿਆਂ ਦੇ ਅੰਦਰੋਂ ਲਾਈਟਿੰਗ ਦਾ ਕੰਮ, ਹਰ ਇੱਕ ਚੀਜ਼ ਛੱਤ ਤੋਂ ਵੀਡੀਓ ਤੁਹਾਨੂੰ ਦਿਖਾਤੀ ਜੀ, ਕੱਲੀ ਕੱਲੀ ਚੀਜ਼ ਤੁਸੀਂ ਦੇਖ ਲਈ ਸੀ। ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ ਸੀ, ਉਹ ਵੀ ਨਾਲ ਦੀ ਨਾਲ ਤੁਸੀਂ ਨੋਟ ਕਰ ਲਓ, 98550 12477, 98550 12477 ਇਹ ਮਾਲਕ ਦਾ ਨੰਬਰ ਹੈ ਜੀ, ਜਿਨ੍ਹਾਂ ਦੀ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਜਿਨ੍ਹਾਂ ਦੇ ਘਰ ਦੀ ਵੀਡੀਓ ਦਿਖਾ ਰਹੇ ਹਾਂ। ਘਰ ਵਧੀਆ ਬਣਿਆ ਹੋਇਆ ਜੀ, ਬਾਕੀ ਤੁਹਾਨੂੰ ਪਸੰਦ ਆ ਗਿਆ ਹੋਊਗਾ ਜੀ। ਮੈਂ ਉਮੀਦ ਕਰਦਾ ਜੇ ਤੁਹਾਨੂੰ ਰੇਟ ਠੀਕ ਲੱਗਿਆ, ਘਰ ਵਧੀਆ ਲੱਗਿਆ ਸੀ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਦਿੱਤਾ ਜੀ, ਇੱਕ ਵਾਰ ਫਿਰ ਤੋਂ ਦੱਸ ਦਿੰਦਾ, 98550 12477 ਇਹ ਮਾਲਕ ਦਾ ਨੰਬਰ ਹੈ ਜੀ। ਤੇ ਇਸੇ ਨੰਬਰ ਤੇ ਤੁਹਾਡੀ ਗੱਲ ਮਾਲਕ ਨਾਲ ਹੋਊਗੀ। ਤੇ ਉੱਪਰ ਜਿਹੜਾ ਆਪਣਾ WhatsApp number ਚੱਲਦਾ ਰਹਿੰਦਾ ਜੀ 7380 ਪੂਰਾ 26173, ਉਹ ਨੰਬਰ ਸਿਰਫ ਚੈਨਲ ਦਾ ਸੀ, ਉਹ ਨੰਬਰ ਐਡ ਕਰਵਾਉਣ ਵਾਸਤੇ ਹੁੰਦਾ ਸੀ। ਉਸ ਤੇ ਕੋਈ ਵੀ ਘਰ ਬਾਰੇ ਜਾਂ ਕਿਸੇ ਵੀ ਘਰ ਦੀ ਜਾਣਕਾਰੀ ਵਾਸਤੇ ਗੱਲ ਨਹੀਂ ਹੋਣੀ ਸੀ। ਉਹ ਨੰਬਰ ਸਿਰਫ ਐਡ ਕਰਵਾਉਣ ਵਾਸਤੇ, ਜਿਵੇਂ ਕਿ ਤੁਸੀਂ ਘਰ ਵੇਚਣਾ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਕਿਸੇ ਵੀ ਏਰੀਆ 'ਚੋਂ ਚਾਹੇ ਦੇਖ ਰਹੇ ਹੋ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ WhatsApp number ਤੇ ਇੱਕ ਵੀਡੀਓ ਤੇ ਪ੍ਰੋਪਰ ਜਾਣਕਾਰੀ ਸਾਰੀ ਤੇ ਕੁਝ ਕੁ ਫੋਟੋਆਂ ਸੀ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ, ਜਮਾ ਫ੍ਰੀ ਚ ਆਪਾਂ ਐਡ ਲਾ ਦਾਂਗੇ। ਤੇ ਜਿਹੜੀ ਵੀਡੀਓ ਬਣਾ ਕੇ ਭੇਜਣੀ ਅਸੀਂ ਉਹ ਪ੍ਰੋਪਰ ਪੂਰੀ ਵਧੀਆ ਬਣੀ ਹੋਵੇ ਜੀ, ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ, ਉੱਪਰ ਥੱਲੇ ਦੀ, ਤੇ ਗਲੀ ਤੋਂ ਸਟਾਰਟ ਕਰਨੀ ਅਸੀਂ, ਤੇ ਘੱਟੋ ਘੱਟ 5 ਤੋਂ 6 ਮਿੰਟ ਦੀ ਵੀਡੀਓ ਤਾਂ ਘੱਟੋ ਘੱਟ ਹੋਵੇ ਜੀ। ਤੇ ਬਿਲਕੁਲ ਆਰਾਮ ਨਾਲ ਵੀਡੀਓ ਬਣਾਉਣੀ ਹੈ ਜੀ, ਜ਼ਿਆਦਾ ਕਾਹਲੀ ਨਹੀਂ ਕਰਨੀ, ਬਿਲਕੁਲ ਸਲੋ ਸਲੋ, ਜਿੰਨੀ ਆਰਾਮ ਨਾਲ ਬਣਾਉਂਗੇ, ਜਿੰਨੀ ਵਧੀਆ ਬਣਾਉਂਗੇ, ਉਨਾ ਵਧੀਆ ਰਿਸਪੌਂਸ ਆਉਣਾ ਜੀ ਤੇ ਉਨੀ ਜ਼ਿਆਦਾ ਛੇਤੀ ਕੋਠੀ ਹੈ ਜਿਹੜੀ ਜਾਂ ਘਰ ਸੇਲ ਹੋਣਾ ਜੀ। ਆਪਣੇ ਕੋਲੇ ਭੇਜ ਦਿਓ, ਨਾ ਤਾਂ ਆਪਾਂ ਨੂੰ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ ਜੀ, ਨਾ ਕੋਈ ਆਪਾਂ ਨੂੰ ਫੋਨ ਕਰਕੇ ਪੁੱਛਣ ਦੀ ਲੋੜ ਹੈ, ਬਸ ਆਪਣੇ WhatsApp number ਤੇ ਡਾਇਰੈਕਟ ਭੇਜ ਦਿਆ ਕਰੋ। ਤੇ ਆਪਾਂ ਜਿਹੜਾ ਅੱਜ ਘਰ ਲੈ ਕੇ ਪਹੁੰਚੇ ਹਾਂ ਸੀ, ਮਾਣੂਕੇ ਗਿੱਲ ਤੋਂ ਲੈ ਕੇ ਪਹੁੰਚੇ ਹਾਂ, ਜਾ ਕੇ ਜ਼ਰੂਰ ਦੇਖਿਓ, ਜ਼ਿਲ੍ਹਾ ਮੋਗਾ ਲੱਗਦਾ ਸੀ। ਬਾਕੀ ਘਰ ਦੇ ਵਿੱਚ ਕੀ ਕੁਛ ਹੈ ਤੇ ਕਿਵੇਂ ਕੁਛ ਹੈ, ਸਾਰਾ ਕੁਛ ਵੀਡੀਓ 'ਚ ਤੁਸੀਂ ਦੇਖ ਵੀ ਲਿਆ ਸੀ।
ਤੇ ਗੱਲਬਾਤ ਤੁਸੀਂ ਆਪ ਕਰ ਲਿਓ, ਜਦੋਂ ਫੋਨ ਤੇ ਸਾਰੀ ਗੱਲਬਾਤ ਹੋ ਗਈ ਉਹ ਤੋਂ ਬਾਅਦ ਜਾ ਕੇ ਦੇਖ ਲਿਓ ਜੀ। ਤੇ ਰੇਟ ਮੌਕੇ ਤੇ ਕੀਤਾ ਜਾਊਗਾ, ਰੇਟ ਘੱਟ ਵੱਧ ਕਰਕੇ ਤੇ ਡੀਲ ਕਰ ਸਕਦੇ ਹੋ ਜੀ। ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਚਲਦੀ ਚਲਦੀ ਵੀਡੀਓ 'ਚ ਦੱਸ ਜ਼ਰੂਰ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਘਰ ਕਿਵੇਂ ਦਾ ਲੱਗਿਆ ਸੀ। ਜੇ ਤੁਹਾਨੂੰ ਘਰ ਪਸੰਦ ਹੈ, ਵੀਡੀਓ ਪਸੰਦ ਆਈ ਹੈ, ਲਾਈਕ ਕਰ ਦਿਓ ਜੀ ਆਪਣੀ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਅਗਲੀ ਵੀਡੀਓ 'ਚ ਕਿੱਥੋਂ ਆਪਾਂ ਕਿੰਨੇ ਕੁ ਰੇਟ ਤੱਕ ਕੋਠੀ ਜਾਂ ਘਰ ਲੈ ਕੇ ਪਹੁੰਚੀਏ ਦੱਸੋ ਜੀ, ਜਲਦੀ ਤੋਂ ਜਲਦੀ ਆਪਾਂ ਲੈ ਕੇ ਪਹੁੰਚ ਜਾਂਗੇ ਜੀ। ਤੇ ਤੁਸੀਂ ਹਰ ਰੋਜ਼ ਹਰ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਜੀ। ਮੈਂ ਉਮੀਦ ਕਰਦਾ ਆਹ ਵੀਡੀਓ ਵੀ ਤੁਹਾਨੂੰ ਪਸੰਦ ਆ ਗਈ ਤੇ ਬਹੁਤ ਸਾਰਾ ਪਿਆਰ ਦਵੋਗੇ, ਅੱਗੇ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ ਤੇ ਪਿਆਰ ਬਣਾ ਕੇ ਰੱਖਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market. ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਆਪਦੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ, ਤੇ ਤੁਹਾਡੇ ਮੈਂ ਕਮੈਂਟ ਚੈੱਕ ਕਰਦਾ ਹੁੰਦਾ ਸੀ, ਬਹੁਤ ਚੰਗਾ ਲੱਗਦਾ ਤੁਸੀਂ ਵਧੀਆ ਕਮੈਂਟ ਕਰ ਦਿਓ ਕਮੈਂਟਾਂ ਨੂੰ ਪੜ੍ਹ ਕੇ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।